ਹਾਂਜੀ।
ਹਰਮਿੰਦਰ ਸਿੰਘ ਖਹਿਰਾ ਸਾਹਿਬ, ਉਹ ਸਾਡੇ ਵਿੱਚ ਅੱਜ ਬਿਰਾਜਮਾਨ ਹੋਏ ਆ। ਸੋ ਸਾਡੇ ਸਾਰਿਆਂ ਦਾ ਤੁਹਾਡੇ ਇੱਥੇ ਆਉਣ ਤੇ ਬਹੁਤ ਬਹੁਤ ਨਾਲੇ ਧੰਨਵਾਦ। ਆਪਣੇ ਯੂਨੀਅਨ ਦੇ ਜਿਹੜੇ ਇਹਨਾਂ ਨੂੰ ਸਾਰੇ ਆਪਾਂ ਨੂੰ ਸੰਘਰਸ਼ ਆ ਕੀ ਇਹ ਲੋਕਾਂ ਵਾਸਤੇ ਇਹਨਾਂ ਨੇ ਮੰਗਾਂ ਮਨਵਾਈਆਂ। ਸੋ ਹੁਣ ਮੈਂ ਬੇਨਤੀ ਕਰੂੰਗਾ ਭਾਜੀ ਹਰਕਮਲ ਸਿੰਘ ਸੰਧੂ ਨੂੰ, ਉਹ ਆਪਣੇ ਵਿਚਾਰ ਰੱਖਣਗੇ। ਭਾਜੀ ਹਰਕਮਲ।
ਸਤਿਕਾਰਯੋਗ ਨੰਬਰਦਾਰ ਸਾਹਿਬਾਨ, ਸਾਡੇ ਹਲਕੇ ਦੇ ਨਕੋਦਰ ਤੋਂ ਸਰਜੀਤ ਸਿੰਘ ਜੀ ਹੇਰ ਸਾਹਿਬ ਪ੍ਰਧਾਨ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਲਾਭ ਸਿੰਘ ਜੀ ਮਹਿਤਪੁਰ ਤੋਂ ਸੀਨੀਅਰ ਮੀਤ ਪ੍ਰਧਾਨ ਨੇ, ਉਹ ਵੀ ਸਾਡੇ 'ਚ ਬਿਰਾਜਮਾਨ ਆ। ਸੋ ਸਾਰੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮਹੀਨਾਵਾਰ ਜਿਹੜੀ ਮੀਟਿੰਗ ਆ, ਉਹਦੇ ਵਿੱਚ ਜਿੰਨੀ ਹਾਜ਼ਰੀ ਭਰੀ ਆ, ਉਹਦੇ ਵਿੱਚ ਜੋ ਪਿਛਲੇ ਆਪਾਂ ਹੋ ਕੇ, ਸੋ ਅੱਜ ਵੀ ਇਸੇ ਵਿਸ਼ੇ ਤੇ ਆਪਾਂ ਇਕੱਤਰ ਹੋ ਕੇ ਲੰਬੜਦਾਰ ਯੂਨੀਅਨ ਜਿਹੜੀ ਆ, ਉਹ ਆਪਣੀ ਜਿਹੜੀ ਪਿਛਲੇ ਸਮੇਂ ਦੇ ਵਿੱਚ ਆਪਾਂ ਕੋਸ਼ਿਸ਼ ਕੀਤੀ ਆ, ਸਰਕਾਰ ਦੇ ਨਾਲ ਵੀ ਕੀਤੀ ਆ, ਅਜੇ ਤੱਕ ਵੀ ਆਪਣੀ ਲੰਬੜਦਾਰਾਂ ਦੀ ਜਿਹੜੀ ਕੋਈ ਮੰਗ ਸੀ ਉਹ ਨਹੀਂ ਪੂਰੀ ਕੀਤੀ ਗਈ। ਜਿੰਨੀਆਂ ਵੀ ਮੀਟਿੰਗਾਂ ਹੋਈਆਂ, ਉਹਦੇ ਵਿੱਚ ਵੀ ਅਗਲੀ ਮੀਟਿੰਗ ਦਾ ਟਾਈਮ ਦਿੰਦੇ ਰਹੇ ਆ। ਪਿੱਛੇ ਹਰਪਾਲ ਸਿੰਘ ਜੀ ਚੀਮਾ, ਜਿਨ੍ਹਾਂ ਨੇ ਸਮਾਂ ਦਿੱਤਾ ਮੀਟਿੰਗ ਦਾ ਕਿ ਤੁਸੀਂ ਸਾਡੇ ਨਾਲ ਮੀਟਿੰਗ ਕਰੋ। ਚਲੋ ਮੀਟਿੰਗ ਹੋਈ। ਮੀਟਿੰਗ ਅਗਲੀ ਜਿਹੜੀ ਮੀਟਿੰਗ ਸੀ ਉਹ ਉਨੱਤੀ ਅਠਾਈ ਉਨੱਤੀ ਤਰੀਕ ਦੀ ਸੀਗੀ, ਉਹ ਕੈਂਸਲ ਹੋ ਕੇ ਅਗਲੇ ਤਰੀਕ ਦੇ ਦਿੱਤੀ। ਪਰ ਅਜੇ ਤੱਕ ਕੋਈ ਲੰਬੜਦਾਰਾਂ ਦੀ ਜਿਹੜੀ ਮੇਨ ਮੰਗ ਆ, ਨਾ ਮਾਣ ਭੱਤਾ ਵਧਾਇਆ ਗਿਆ ਜਿਹੜਾ ਉਹਨਾਂ ਨੇ ਸਰਕਾਰ ਨੇ ਆਪਣੇ ਨਾਲ ਵਾਅਦਾ ਕੀਤਾ ਸੀ, ਨਾ ਹੀ।
ਸਭ ਤੋਂ ਪਹਿਲਾਂ ਤਾਂ ਚਲੋ ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ ਕਿ ਅੱਜ ਮੈਨੂੰ ਤੁਹਾਡੇ 'ਚ ਆਉਣ ਦਾ ਮੌਕਾ ਮਿਲਿਆ।
ਆਪਣੀ ਇੰਟਰੋਡਕਸ਼ਨ ਵੀ ਦੇ ਦਿਓ ਜੀ।
ਮੈਂ ਜੀ ਰਿਹਾ ਔਰ ਮੇਰੇ ਵੱਡੇ ਤਾਇਆ ਜੀ ਪੰਡਿਤ ਬ੍ਰਿਜ ਭੂਸ਼ਣ ਸ਼ਰਮਾ ਜੀ ਉੱਥੇ ਸਾਬਕਾ ਪ੍ਰਧਾਨ ਰਹੇ ਨੇ ਨਗਰ ਕੌਂਸਲ ਨਕੋਦਰ, ਮੇਰੀ ਮਦਰ ਵੀ ਪ੍ਰਧਾਨ ਰਹੇ। ਤੇ ਉਸ ਤੋਂ ਬਾਅਦ ਮੈਨੂੰ ਮੌਕਾ ਮਿਲਿਆ ਤੇ ਦੋ ਵਾਰੀ ਮੈਂ ਇੱਥੇ ਜਿਹੜਾ ਇਲੈਕਸ਼ਨ ਲੜਿਆ ਨਕੋਦਰ ਦੇ ਵਿੱਚ। ਸੋ ਚਲੋ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਵੀ ਬੈਠੇ ਨੇ, ਸ਼ਹਿਰੀ ਪ੍ਰਧਾਨ ਜੀ ਦਾ ਮੌਕਾ ਪਰਮਾਤਮਾ ਦਾ ਸਭ ਕੁਝ ਦਿੱਤਾ ਹੋਇਆ ਹੈ। ਪਰ ਇਹ ਜ਼ਰੂਰ ਖੁਸ਼ੀ ਹੁੰਦੀ ਹੈ ਕਿ ਕਿੱਥੇ ਇੱਕ ਮਾਲਾ 'ਚ ਪਰੋ ਕੇ ਆਪਾਂ ਸਾਰੇ ਇਕੱਠੇ ਹੋਏ ਹਾਂ। ਮੇਰੇ ਕਹਿਣ ਤੋਂ ਭਾਵ ਸਿਰਫ ਇੰਨਾ ਆ ਕਿ ਅੱਜ ਜਿਹੜਾ ਆਪਣਾ ਸਾਹਿਬਾਨ ਹੁੰਦੇ ਨੇ, ਜਿੱਦਾਂ ਆਫੀਸਰਸ ਆਉਂਦੇ ਨੇ, ਉਹ ਆ ਕੇ ਇੰਨੀਆਂ ਗੱਲਾਂ ਕਰਦੇ ਨੇ ਕਿ ਅੱਛਾ ਤੁਸੀਂ ਬਾਹਰ ਖੜੇ ਹੋ, ਆਪਾਂ ਕਿਸੇ ਦਾ ਰਿਣ ਉਹ ਕਿਸੇ ਦਾ ਦੇਣਦਾਰ ਨਹੀਂ ਗੇ, ਇਹ ਡੈਮੋਕ੍ਰੇਸੀ ਦਾ ਪਾਰਟ ਹੈ। ਜਿੱਦਾਂ ਦਾ ਸਾਡੇ ਕੋਲ ਹਕੂਕ ਨੇ, ਸਾਡੇ ਹੱਕ ਨੇ।
ਤੇ ਹੋਰ ਮੇਰੇ ਸਾਰੇ ਲੰਬੜਦਾਰ ਵੀਰ, ਮੈਂ ਖੁਸ਼ਕਿਸਮਤ ਸਮਝਦਾ ਕਿ ਤੁਸੀਂ ਮੈਨੂੰ ਅੱਜ ਬੁਲਾਇਆ। ਜੋ ਵੀ ਦੁਨੀਆ ਦੇ ਵਿੱਚ ਇੱਕ ਰਾਈਟ ਲੈਣੇ ਲਈ ਇਹ ਬਣਤਰ ਬਹੁਤ ਜ਼ਰੂਰੀ ਹੁੰਦੀ ਆ, ਏਕਾ, ਇਕੱਠ। ਇਕੱਠ ਦੇ ਮੂਹਰੇ ਕੋਈ ਦੁਨੀਆ ਦੀ ਤਾਕਤ ਅੜ ਨਹੀਂ ਸਕਦੀ।
ਇੱਕ ਮਿੰਟ ਦੇਖਿਓ ਜੀ ਇੱਧਰ।
ਮਾੜਾ ਜਿਹਾ ਦੇਖੀ ਇੱਕ ਮਿੰਟ।
Wait, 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 wait.
ਹਾਂਜੀ, ਇੱਕ ਮਿੰਟ, ਇੱਕ ਮਿੰਟ।
ਪ੍ਰਧਾਨ ਸਾਡੇ ਪਹਿਲੀ ਵਾਰੀ ਆਇਆ, ਸਾਨੂੰ ਇਸ ਗੱਲ ਦੀ ਵੀ ਖੁਸ਼ੀ ਹੈ।
ਠਹਿਰ ਕੇ ਫੋਨ ਕਰਿਓ, ਮੈਂ ਮੀਟਿੰਗ 'ਚ।
ਹਾਂਜੀ ਸਰ।
ਮੈਂ ਹਰਕਮਲ ਸਿੰਘ ਨੰਬਰਦਾਰ, ਪ੍ਰਧਾਨ ਜ਼ਿਲ੍ਹਾ ਜਲੰਧਰ ਨੰਬਰਦਾਰ ਯੂਨੀਅਨ। ਅੱਜ ਜਿਹੜੀ ਮੀਟਿੰਗ ਸੀ ਸਾਡੀ, ਸਰਦਾਰ ਸੁਰਜੀਤ ਸਿੰਘ ਜੀ ਹੇਰ ਸਾਹਿਬ, ਨਕੋਦਰ ਤਹਿਸੀਲ ਦੇ ਪ੍ਰਧਾਨ, ਤੇ ਉਹਨਾਂ ਦੇ ਨਾਲ ਜਿਹੜੀ ਮਹੀਨਾਵਾਰ ਸਾਡੀ ਮੀਟਿੰਗ ਸੀ, ਉਹਦੇ ਵਿੱਚ ਅੱਜ ਲੰਬੜਦਾਰਾਂ ਨੇ ਆਪਣੀਆਂ ਜਿਹੜੀ ਵਿਚਾਰ ਚਰਚਾ ਕੀਤੀ ਗਈ ਆ। ਜਿਹੜੇ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਆਪ ਜੀ ਦਾ ਮਾਣ ਭੱਤਾ ਲੰਬੜਦਾਰਾਂ ਦਾ ਜਿਹੜਾ ਉਹ ਵਧਾਇਆ ਜਾਊਗਾ, ਲੰਬੜਦਾਰ ਲੰਬੜਦਾਰੀ ਜਿਹੜੀ ਆ ਉਹ ਜੱਦੀ ਪੁਸ਼ਤ ਕੀਤੀ ਜਾਊਗੀ, ਪਰ ਉਹ ਅਜੇ ਤੱਕ ਉਹ ਵਾਅਦੇ ਪੂਰੇ ਨਹੀਂ ਕੀਤੇ। ਸੋ ਅੱਜ ਉਸ ਗੱਲ ਲਈ ਵੀ ਅਸੀਂ ਫਿਰ ਇੱਕ ਵਾਰ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਇਹ ਜਿਹੜੀ ਵਾਅਦਾ ਕੀਤਾ ਸੀਗਾ ਉਹ ਸਾਡਾ ਪੂਰਾ ਕੀਤਾ ਜਾਵੇ, ਕਿਉਂਕਿ ਲੰਬੜਦਾਰਾਂ ਦੇ ਨਾਲ ਜਿਹੜਾ ਇਹ ਵਾਅਦਾ ਕੀਤਾ, ਇਹ ਖੁਦ ਇਹਨਾਂ ਨੇ ਆਪਣੇ ਚੋਣ ਮੈਨ ਮੈਨੀਫੈਸਟੋ ਦੇ ਵਿੱਚ ਪਾਇਆ ਸੀ, ਜਿਹੜਾ ਅਜੇ ਤੱਕ ਨਹੀਂ ਪੂਰਾ ਕੀਤਾ। ਸੋ ਪਿਛਲੇ ਸਮੇਂ ਦੇ ਵਿੱਚ ਅਸੀਂ ਜਿੰਨੀਆਂ ਵੀ ਮੀਟਿੰਗਾਂ ਕੀਤੀਆਂ, ਸਾਨੂੰ ਅਜੇ ਤੱਕ ਉਹ ਜਿਹੜਾ ਸਾਡਾ ਵਾਅਦਾ ਪੂਰਾ ਨਹੀਂ ਕੀਤਾ। ਸੋ ਹੋਰ ਵੀ ਚਾਹੇ ਮਾਣ ਭੱਤੇ ਦੀ ਗੱਲ ਆ, ਚਾਹੇ ਲੰਬੜਦਾਰਾਂ ਦੇ ਨਾਲ ਉਹਨਾਂ ਦੇ ਬੀਮੇ ਦੀ ਗੱਲ ਆ, ਚਾਹੇ ਟੋਲ ਪਲਾਜ਼ਿਆਂ ਦੇ ਉੱਤੇ ਜਿਹੜੀ ਸਾਡੀ ਲੰਬੜਦਾਰਾਂ ਦੀ, ਚਾਹੇ ਤਹਿਸੀਲਾਂ ਦੇ ਵਿੱਚ ਜਿਹੜੇ ਸਾਨੂੰ ਦਫ਼ਤਰ ਜਿਹਨਾਂ ਤਹਿਸੀਲਾਂ ਦੇ ਵਿੱਚ ਨਹੀਂ ਅਲਾਟ ਹੋਏ, ਸੋ ਅਲਾਟ ਕੀਤੇ ਜਾਣ। ਲੰਬੜਦਾਰ ਜਿਹੜੇ ਆ ਉਹ ਸਦਾ ਜਿਹੜੇ ਸਮਾਜ ਦੀ ਸੇਵਾ ਦੇ ਵਿੱਚ ਅਹਿਮ ਅੰਗ ਜਿਹੜਾ ਆਪਣੀ ਸੇਵਾ ਨਿਭਾਉਂਦੇ ਆ, ਔਰ ਸਰਕਾਰ ਦੇ ਵਿੱਚ ਵੀ ਉਹ ਪੂਰਾ ਸਰ ਸਰਕਾਰ ਦੇ ਨਾਲ ਸਹਿਯੋਗ ਕਰਦੇ ਆ, ਅਫਸਰਾਂ ਦੇ ਨਾਲ ਸਹਿਯੋਗ ਕਰਦੇ ਆ, ਪਰ ਉਹਨਾਂ ਦੇ ਨਾਲ ਇਹ ਵਾਅਦੇ ਕਰਕੇ ਜਿਹੜੀ ਸਰਕਾਰ ਨੇ ਉਹ ਪੂਰੇ ਨਹੀਂ ਕੀਤੇ। ਸੋ ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਸਰਕਾਰ ਜਲਦ ਤੋਂ ਜਲਦ ਨੰਬਰਦਾਰਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਆ ਉਹਨਾਂ ਨੂੰ ਪੂਰਾ ਕਰੇ। ਇਸੇ ਤਾਂ ਹੀ ਤਾਂ ਹੀ ਅਸੀਂ ਜਿਹੜਾ ਨਹੀਂ ਤਾਂ ਇਹ ਸੰਘਰਸ਼ ਅਸੀਂ ਆਪਣਾ ਕੋਈ ਨਾ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਾਡੀ ਲੀਡਰਸ਼ਿਪ, ਸੀਨੀਅਰ ਜਿਹੜੀ ਸਾਡੀ ਲੀਡਰਸ਼ਿਪ ਆ, ਸਾਡੇ ਪ੍ਰਧਾਨ ਗੁਰਪਾਲ ਸਿੰਘ ਜੀ ਸਮਰਾ, ਸਾਡੇ ਕਾਰਜਕਾਰੀ ਪ੍ਰਧਾਨ ਸੁਰਜੀਤ ਸਿੰਘ ਜੀ ਨੇ ਨੇਹੜਾ ਅਤੇ ਉਹਨਾਂ ਦੇ ਨਾਲ ਜਿੰਨੀ ਵੀ ਕਾਰਜਕਾਰੀ ਸਾਡੀ ਕਮੇਟੀ ਆ, ਸੋ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਤਾਂ ਅਸੀਂ ਸੰਘਰਸ਼ ਜਿਹੜਾ ਆ ਉਹ ਕੋਈ ਨਾ ਕੋਈ ਵਿੱਢਾਂਗੇ। ਸੋ ਅੱਜ ਦੀ ਮੀਟਿੰਗ ਦੇ ਵਿੱਚ ਸਾਰੇ ਆਏ ਹੋਏ ਲੰਬੜਦਾਰ ਸਾਹਿਬਾਨ ਦਾ, ਸਾਡੇ ਵਿੱਚ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਤੋਂ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਹਰਮਿੰਦਰ ਸਿੰਘ ਜੀ ਖਹਿਰਾ ਉਹ ਵੀ ਪਹੁੰਚੇ ਆ, ਹੋਰ ਵੀ ਸਾਡੇ ਜਿੰਨੇ ਲੰਬੜਦਾਰ ਇੱਥੇ ਪਹੁੰਚੇ ਆ, ਅੱਜ ਉਹਨਾਂ ਦਾ ਵੀ ਇੱਥੇ ਆਉਣ ਤੇ ਧੰਨਵਾਦ ਕਰਦੇ ਆ ਔਰ ਇੱਕ ਵਾਰ ਫਿਰ ਸਰਕਾਰ ਕੋਲੋਂ ਇਹ ਮੰਗ ਕਰਦੇ ਆ ਕਿ ਇਹ ਜਿਹੜੀਆਂ ਲੰਬੜਦਾਰਾਂ ਦੀਆਂ ਹੱਕੀ ਮੰਗਾਂ ਆ, ਉਹਨਾਂ ਨੂੰ ਪੂਰਾ ਕੀਤਾ ਜਾਵੇ, ਤਾਂ ਕਿ ਲੰਬੜਦਾਰ ਜਿਹੜੇ ਆ ਉਹ ਹੋਰ ਵੀ ਵੱਧ ਚੜ੍ਹ ਕੇ ਸਮਾਜ ਦੇ ਵਿੱਚ ਜਿਹੜਾ ਆਪਣਾ ਰੋਲ ਨਿਭਾਉਂਦੇ ਆ, ਇਸੇ ਤਰ੍ਹਾਂ ਹੀ ਨਿਭਾਉਂਦੇ ਰਹਿਣ। ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ।
ਅੱਜ ਲੰਬੜਦਾਰ ਯੂਨੀਅਨ ਦੀ ਕਿਹੜੀ ਮਹੀਨਾਵਾਰ ਬੈਠਕ ਹੋਈ ਆ ਜ਼ਿਲ੍ਹਾ ਪ੍ਰਧਾਨ ਹਰਕਮਲ ਸਿੰਘ ਜੀ ਦੀ ਅਧਿਅਕਸ਼ਤਾ ਦੇ ਵਿੱਚ, ਜਿਹਦੇ ਵਿੱਚ ਸਾਰੇ ਸਾਡੇ ਸਤਿਕਾਰਯੋਗ ਲੰਬੜਦਾਰ ਸਾਹਿਬਾਨ ਹਾਜ਼ਰ ਹੋਏ। ਉਚੇਚੇ ਤੌਰ ਤੇ ਕਿਹੜੇ ਲੱਖੋਵਾਲ ਸਾਹਿਬ ਦੀ ਕਿਹੜੀ ਟੀਮ ਆ ਕਿਸਾਨੀ ਮੋਰਚਾ, ਉਹਨਾਂ ਤੋਂ ਸੀਨੀਅਰ ਮੀਤ ਪ੍ਰਧਾਨ ਸਾਹਿਬ ਆਏ ਨੇ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਜੀ ਆਇਆਂ ਨੂੰ ਨਕੋਦਰ ਪਹੁੰਚਣ ਤੇ ਕਹਿੰਦਾ। ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਲੰਬੜਦਾਰਾਂ ਦੇ ਹੱਕਾਂ ਦੀਆਂ ਗੱਲਾਂ, ਲੰਬੜਦਾਰ ਇੱਕ ਸਰਕਾਰ ਦਾ ਔਰ ਲੰਬੜਦਾਰ ਇੱਕ ਪੁਲ ਦਾ ਰੋਲ ਹੁੰਦੇ ਨੇ। ਜਿਹੜੀਆਂ ਮੁਸ਼ਕਲਾਂ ਸਰਕਾਰਾਂ ਨੂੰ ਆਉਂਦੀਆਂ ਨੇ ਹਰ ਵਕਤ, ਚਾਹੇ ਨਗਰਾਂ ਦੀ ਗੱਲ ਕਰੀਏ, ਸ਼ਹਿਰਾਂ ਦੀ ਗੱਲ ਕਰੀਏ, ਉਹਦੇ ਵਿੱਚ ਇੱਕ ਮਿਡਲਮੈਨ ਦਾ ਰੋਲ ਪਲੇ ਅਦਾ ਕਰਦਾ ਹੈ, ਸਾਂਝੇ ਬੰਦੇ ਦਾ ਪਲੇ ਰੋਲ ਅਦਾ ਕਰਦਾ ਹੈ ਲੰਬੜਦਾਰ। ਸਾਡੀਆਂ ਇਹ ਮੰਗਾਂ ਨੇ, ਜਿਵੇਂ ਕਿ ਲੰਬ ਅੱਜ ਦੀ ਡੇਟ 'ਚ ਚਾਹੇ ਤਹਿਸੀਲਦਾਰ ਹੋਣ, ਚਾਹੇ ਕੋਈ ਵੀ ਕਿਹੜਾ ਮਾਲ ਮਹਿਕਮਾ, ਇਹਦੇ ਵਿੱਚ ਇਹ ਮੋਹਰਾਂ ਲਾਉਂਦੇ ਨੇ, ਜਿਹਦੇ ਵਿੱਚ ਬਾਉਂਡ ਕਰਦੇ ਨੇ ਸਾਰੇ ਕਾਗਜ਼ਾਂ 'ਚ, ਚਾਹੇ ਕੁਰਸੀਨਾਮੇ ਹੋਣ, ਚਾਹੇ ਕੋਈ ਹੋਵੇ, ਉਹਦੇ ਵਿੱਚ ਇਹ ਬਾਉਂਡ ਕਰਕੇ ਕਹਿੰਦੇ ਕਿ ਮੈਂ ਬਤੌਰ ਲੰਬੜਦਾਰ ਤਸਦੀਕ ਕਰਦਾ ਕਿ ਇਹਨਾਂ ਦੇ ਇੰਨੇ ਹੀ ਵਾਰਸ ਨੇ। ਔਰ ਜਿਸ ਵੇਲੇ ਲਾਭਪਾਤਰੀ ਕਿਹੜੇ ਨੇ ਇੰਤਕਾਲ ਚੜ੍ਹ ਜਾਂਦੇ ਨੇ, ਗਲਤ ਰਜਿਸਟਰੀਆਂ ਹੋ ਜਾਂਦੀਆਂ, ਸਭ ਤੋਂ ਪਹਿਲਾਂ ਮੁਕੱਦਮੇ ਕਿਹੜੇ ਕੀਤੇ ਜਾਂਦੇ ਨੇ, ਉਹ ਸਰਕਾਰਾਂ ਵੱਲੋਂ ਲੰਬੜਦਾਰਾਂ ਤੇ ਕੀਤੇ ਜਾਂਦੇ, ਕਿਹੜੇ ਬਿਲਕੁਲ ਨਾਜਾਇਜ਼ ਨੇ। ਲਾਭਪਾਤਰੀ ਜਿਹਨੇ ਬੈਨੀਫਿਟ ਲੈਣੇ ਨੇ ਉਹ ਤਾਂ ਆਪਣਾ ਲਾਭ ਲੈ ਕੇ ਚਲ ਜਾਂਦਾ ਹੈ, ਔਰ ਮੁਕੱਦਮੇ ਕਿਹੜੇ ਦਰਜ ਹੁੰਦੇ ਨੇ ਉਹ ਲੰਬੜਦਾਰਾਂ ਦੇ। ਮੈਂ ਸਰਕਾਰ ਕੋਲ ਸਿਰਫ ਇਹ ਮੰਗ ਕਰਦਾ ਕਿ ਆਪਣੀਆਂ ਉਹ ਅੱਖਾਂ ਖੋਲੇ ਸਰਕਾਰ, ਜਿਹੜੀ ਕਿ ਲੰਬੜਦਾਰਾਂ ਨੂੰ ਇਹ ਸਮਝਣ ਦੀ ਕੋਸ਼ਿਸ਼ ਕਰਨ ਕਿ ਲੰਬੜਦਾਰ ਕਿਹੜੇ ਨੇ ਹਰ ਨਗਰਾਂ 'ਚ ਬੈਠੇ ਨੇ, ਸਰਕਾਰ ਦਾ ਸਾਥ ਦੇਣ ਨੂੰ ਬੈਠੇ ਨੇ, ਆਪਣੇ ਆਪ ਤੇ ਮੁਕੱਦਮੇ ਦਰਜ ਕਰਾਉਣ ਲਈ ਨਹੀਂ ਬੈਠੇ ਨੇ। ਸਿਰਫ ਸਰਕਾਰਾਂ ਕਿਹੜੀਆਂ ਨੇ ਲੰਬੜਦਾਰਾਂ ਦੀ ਮਦਦ ਲਵੇ, ਔਰ ਜਿਹੜਾ ਲਾਭਪਾਤਰੀ ਗਲਤ ਤਰ੍ਹਾਂ, ਗਲਤ ਤਰੀਕੇ ਔਰ ਗਲਤ ਸੋਚ ਦੇ ਨਾਲ ਚਾਹੇ ਇੰਤਕਾਲ ਦਰਜ ਕਰਾਂਦਾ, ਚਾਹੇ ਗਲਤ ਰਜਿਸਟਰੀਆਂ ਕਰਾਉਂਦੇ ਨੇ, ਉਹ ਲਾਭਪਾਤਰੀ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ, ਨਾ ਕਿ ਲੰਬੜਦਾਰਾਂ ਤੇ। ਸੋ ਇੱਕ ਵਾਰ ਫਿਰ ਮੈਂ ਜ਼ਿਲ੍ਹਾ ਪ੍ਰਧਾਨ ਜੀ ਦਾ ਔਰ ਸਾਡੇ ਨਕੋਦਰ ਦੇ ਪ੍ਰਧਾਨ ਜੀ ਦਾ, ਕਿਹੜੀ ਲੰਬੜਦਾਰ ਯੂਨੀਅਨ ਦਾ, ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਇਹਨਾਂ ਸਾਰਿਆਂ ਨੇ ਜ਼ਿਲ੍ਹਾ ਪ੍ਰਧਾਨ ਦੀ ਅਧਿਅਕਸ਼ਤਾ ਦੇ ਵਿੱਚ ਇਹਨਾਂ ਨੇ ਸਾਰੇ ਲੰਬੜਦਾਰਾਂ ਨੂੰ ਇੱਕ ਮਾਲਾ 'ਚ ਪਰੋ ਲਿਆ, ਜਿਸ ਦੀ ਇਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਦਾਸ ਹਰਮਿੰਦਰ ਸਿੰਘ ਖਹਿਰਾ, ਮੀਤ ਪ੍ਰਧਾਨ, ਪੰਜਾਬ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਲੰਬੜਦਾਰ ਯੂਨੀਅਨ ਜਲੰਧਰ ਨੇ ਮੁੱਧ ਸਾਹਿਬ ਦੇ ਥਰੂ ਇੱਥੇ ਮੈਨੂੰ ਬੁਲਾਇਆ ਸੀ ਤੇ ਇਹਨਾਂ ਦੇ ਨਾਲ ਵਿਚਾਰ ਵਟਾਂਦਰੇ ਹੋਏ ਆ, ਜਿਹਦੇ ਵਿੱਚ ਕਈ ਟੈਕਨੀਕਲ ਚੀਜ਼ਾਂ ਜਿਹੜੀਆਂ ਸਰਕਾਰ ਦੇ ਕਰਨੇ ਵਾਲੀਆਂ, ਜਿੱਦਾਂ ਇਹਨਾਂ ਦਾ ਮਾਣ ਭੱਤਾ ਉਹ ਬਹੁਤ ਥੋੜ੍ਹਾ ਆ। ਜਦੋਂ ਬੰਦੇ ਨੂੰ ਕੋਈ ਅਹੁਦਾ ਮਿਲਦਾ, ਉਹਨੂੰ ਹਰੇਕ ਦੇ ਸਮਾਗਮ 'ਤੇ ਜਾਣਾ ਪੈਂਦਾ, ਉੱਥੇ ਘੱਟੋ ਘੱਟ ਪੰਜ ਸੌ ਰੁਪਈਆ ਤਾਂ ਉਹ ਸ਼ਗਨ ਪਾਉਂਦਾ ਹੀ ਆ, ਉਹ ਤੋਂ ਵੱਧ ਵੀ ਦੇਣਾ ਪੈਂਦਾ। ਇੰਨੇ ਪੈਸੇ ਤਾਂ ਇਹਨਾਂ ਦਾ ਤੇਲ ਦਾ ਖਰਚਾ ਵੀ ਪੂਰਾ ਨਹੀਂ ਕਰਦਾ। ਫਿਰ ਇਹ ਔਰਗੇਨਾਈਜੇਸ਼ਨ ਜਿਹੜੀ ਆ, ਇਹ ਲੋਕਾਂ ਦੇ ਫਰੀ ਕੰਮ ਕਰਦੀ ਆ, ਇਹ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ। ਇਹਨਾਂ ਜਦੋਂ ਵੀ ਕਿਸੇ ਦੀ ਚਾਹੇ ਵਸੀਅਤ ਹੋਵੇ, ਚਾਹੇ ਰਜਿਸਟਰੀ ਹੋਵੇ, ਚਾਹੇ ਹੋਰ ਕਿਸੇ ਕੰਮ ਲਈ ਤਸਦੀਕ ਕਰਨਾ ਹੋਵੇ, ਇਹ ਤਤਪਰ ਹੋ ਕੇ ਪਿੰਡਾਂ ਤੋਂ ਉੱਠ ਕੇ ਆਪਣਾ ਟਰਾਂਸਪੋਰਟ 'ਤੇ ਉਹ ਆਣ ਕੇ ਤਹਿਸੀਲਾਂ ਦੇ ਵਿੱਚ ਉਹ ਕੰਮ ਕਰਾਉਂਦੇ ਆ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਦਾ ਜਿਹੜਾ ਮਾਣ ਭੱਤਾ ਉਹਨੂੰ ਘੱਟੋ ਘੱਟ ਗਿਆਰਾਂ ਹਜ਼ਾਰ ਰੁਪਈਆ ਕੀਤਾ ਜਾਵੇ, ਤਾਂ ਕਿ ਇਹ ਇਹਨਾਂ ਦਾ ਜਿਹੜਾ ਇਹਨਾਂ ਦੇ ਸਿਰ ਭਾਰ ਪੈਂਦਾ ਉਹ ਭਾਰ ਨਾ ਪਵੇ। ਦੇਖੋ, ਜਦੋਂ ਕੋਈ ਕ੍ਰਾਈਮ ਬਣਦਾ ਨਾ, ਉਹਦੇ ਪਿੱਛੇ ਕਿਤੇ ਨਾ ਕਿਤੇ ਕੋਈ ਅਣਗਹਿਲੀਆਂ ਹੁੰਦੀਆਂ, ਜਿਹਦੇ ਕਰਕੇ ਕੋਈ ਕ੍ਰਾਈਮ ਕਿਸੇ ਉਲਟੇ ਪਾਸੇ ਨੂੰ ਦੁਨੀਆ ਤੁਰਦੀ ਆ। ਜੇ ਹੱਕ ਸਭ ਨੂੰ ਸਹੀ ਜਾਇਜ਼ ਮਿਲਦੇ ਰਹਿਣ ਤੇ ਕਦੀ ਕ੍ਰਾਈਮ ਨਹੀਂ ਬਣਦਾ। ਇਹ ਕ੍ਰਾਈਮ ਬਣਦਾ ਹੀ ਤਾਂ ਆ। ਦੂਸਰੀ ਗੱਲ ਇਹ ਆ ਕਿ ਜਦੋਂ ਤਸਦੀਕ ਕਰਦੇ ਆ, ਜਿਹੜੇ ਸ਼ਬਦ ਉੱਥੇ ਲਿਖੇ ਹੁੰਦੇ ਆ ਉਹ ਪਰਸਨ ਨੂੰ ਤਸਦੀਕ ਕਰਨਾ ਚਾਹੀਦਾ। ਉੱਥੇ ਜੇ ਨਹੀਂ ਵੀ ਲਿਖਿਆ, ਆਪ ਲਿਖ ਕੇ ਦੇ ਦੇਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਾਨੂੰਨੀ ਇਹਨਾਂ ਦੇ ਉੱਪਰ ਕੋਈ ਕੇਸ ਨਾ ਬਣ ਸਕੇ।
ਠੀਕ।